ਗੁਰੂ ਖਾਲਸਾ ਸੰਗਤ ਜੀ, ਦਮਦਮੀ ਟਕਸਾਲ ਸਿੱਖਾਂ ਦੀ ਉਹ ਮਹਾਨ ਜਥੇਬੰਦੀ ਹੈ, ਉਹ ਸਰਮੌਰ ਜਥੇਬੰਦੀ ਹੈ। ਭਾਵੇਂ ਕਿ ਇਹਨਾਂ ਦਾ ਹੈੱਡਕੁਆਟਰ ਪੰਜਾਬ ਦੇ ਵਿੱਚ ਹੈ, ਪਰ ਇਹ ਇਕੱਲੇ ਪੰਜਾਬ ਨੂੰ ਹੀ ਨਹੀਂ, ਪੂਰੇ ਦੇਸ਼ ਅਤੇ ਵਿਦੇਸ਼ਾਂ ਦੇ ਸਿੱਖ ਸੰਗਤ, ਜਿੱਥੇ ਜਿੱਥੇ ਵੀ ਸਿੱਖ ਵੱਸਦੇ ਹਨ, ਉਹ ਹਰ ਇੱਕ ਸਿੱਖ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਬਾਅਦ ਦਮਦਮੀ ਟਕਸਾਲ ਦੇ ਮੁਖੀ ਦੇ ਵੱਲ ਤੱਕਦਾ ਹੈ ਕਿ ਸਾਨੂੰ ਕੀ ਉਪਦੇਸ਼ ਆਉਂਦਾ ਹੈ, ਸਾਨੂੰ ਕੀ ਇਹਨਾਂ ਦਾ ਹੁਕਮ ਆਉਂਦਾ ਹੈ, ਤੇ ਦਮਦਮੀ ਟਕਸਾਲ ਦੇ ਮੁਖੀ ਦੇ ਹੁਕਮ ਤੇ ਸਾਰੀ ਸਿੱਖ ਕੌਮ ਫੁੱਲ ਚੜਾਉਂਦੀ ਹੈ। ਦਮਦਮੀ ਟਕਸਾਲ ਦੀਆਂ ਮਹਾਨ ਸੇਵਾਵਾਂ ਹਨ, ਜਿਨ੍ਹਾਂ ਨੂੰ ਤੁਸੀਂ ਕਦੀ ਵੀ ਅੱਖੋਂ ਪਰੋਖੇ ਨਹੀਂ ਕਰ ਸਕਦੇ। ਭਾਵੇਂ ਉਹ ਪੁਰਾਤਨ ਸਮੇਂ ਤੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਮੇਂ ਤੋਂ ਲੈ ਕਰਕੇ ਅੱਜ ਦੇ ਮੌਜੂਦਾ ਸਮੇਂ ਦੇ ਵਿੱਚ ਮੌਜੂਦਾ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਸਮੇਂ ਨੂੰ ਵੀ ਯਾਦ ਕਰ ਦਈਏ, ਤੇ ਬਹੁਤ ਵੱਡੀਆਂ ਸੇਵਾਵਾਂ ਦਮਦਮੀ ਟਕਸਾਲ ਦੇ ਵੱਲੋਂ ਪਿਛਲੇ ਸਮੇਂ ਤੋਂ ਲੈ ਕੇ ਵਰਤਮਾਨ ਸਮੇਂ ਦੇ ਵਿੱਚ ਵੀ ਨਿਭਾਈਆਂ ਜਾ ਰਹੀਆਂ ਹਨ। ਗੁਰੂ ਖਾਲਸਾ ਜੀ, ਦਮਦਮੀ ਟਕਸਾਲ ਦਾ ਜਿਹੜਾ ਮੁੱਖ ਉਦੇਸ਼ ਹੈ ਉਹ ਇਹ ਹੈ ਕਿ ਸਿੱਖਾਂ ਦੇ ਬੱਚਿਆਂ ਨੂੰ ਵਿੱਦਿਆ ਪੜ੍ਹਾਉਣੀ, ਸਿੱਖਾਂ ਦੇ ਬੱਚਿਆਂ ਨੂੰ ਇਸ ਕਾਬਲ ਕਰਨਾ ਕਿ ਉਹ ਸਮੇਂ ਦੇ ਹਾਣੀ ਹੋ ਸਕਣ। ਜਿਸ ਤਰ੍ਹਾਂ ਹੁਣ ਵੇਖੋ ਭਿਆਨਕ ਸਮਾਂ ਚੱਲ ਰਿਹਾ ਹੈ ਤੇ ਅੱਜ ਸਾਡੇ ਸ- ਬੱਚੇ ਕੀ ਕਰ ਰਹੇ ਹਨ? ਗੁਰਬਾਣੀ ਤੋਂ ਦੂਰ ਹੋ ਰਹੇ ਹਨ, ਵਿੱਦਿਆ ਤੋਂ ਦੂਰ ਹੋ ਰਹੇ ਹਨ। ਤੇ ਦਮਦਮੀ ਟਕਸਾਲ ਦੇ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਜੀ ਨੇ ਇੱਥੇ ਪਲੱਸ ਟੂ ਤੋਂ ਬਾਅਦ ਜਿਹੜੀਆਂ ਐਮ ਏ ਬੀ ਏ ਦੀਆਂ ਪੜ੍ਹਾਈਆਂ, ਪੰਜ ਸਾਲ ਦੇ ਕੋਰਸ, ਗਿਆਨੀ ਦਾ ਕੋਰਸ, ਵੱਡਿਆਂ ਵੱਡੇ ਕੋਰਸ ਇੱਥੇ ਫ੍ਰੀ ਕਰਵਾ ਕੇ ਬੱਚਿਆਂ ਨੂੰ ਜਿਹੜੀ ਉਹ ਯੋਗ ਵਿੱਦਿਆ ਦਿੱਤੀ ਜਾ ਰਹੀ ਹੈ। ਦਾਸ ਰੰਗਰੇਟੇ ਗੁਰੂ ਕੇ ਬੇਟੇ ਜਥੇਬੰਦੀ ਦੀ ਅਗਵਾਈ ਕਰਦਾ ਹੋਇਆ ਇੱਥੇ ਦੱਸਣਾ ਚਾਹਵੇਗਾ ਕਿ ਸਾਡੇ ਗਰੀਬ ਪਰਿਵਾਰਾਂ ਦੇ ਬੱਚੇ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਪੜ੍ਹਦੇ ਹਨ ਅਤੇ ਪੜ੍ਹ ਕੇ ਵੱਡਿਆਂ ਵੱਡਿਆਂ ਮਰਤਬੇ ਵੀ ਉਹਨਾਂ ਪ੍ਰਾਪਤ ਕੀਤੇ, ਜਿਸ ਦੇ ਵਿੱਚ ਵੱਡੇ ਵੱਡੇ ਕੀਰਤਨੀਏ, ਵੱਡੇ ਵੱਡੇ ਕਥਾਵਾਚਕ, ਵੱਡੇ ਵੱਡੇ ਗਿਆਨੀ ਜਿਹੜੇ ਬਾਬਾ ਜੀ ਨੇ ਇੱਥੇ ਆਪਣੇ ਕੋਲ ਪੜ੍ਹਾਏ, ਪੜ੍ਹਾ ਕੇ ਉਹਨਾਂ ਨੂੰ ਬਾਹਰ ਵਿਦੇਸ਼ਾਂ ਦੇ ਵਿੱਚ ਸੈੱਟ ਕੀਤਾ ਤੇ ਅੱਜ ਉਹ ਆਪਣਾ ਜਿਹੜਾ ਆਰਥਿਕ ਪੱਖ ਹੈ ਉਹ ਵੀ ਉਹਨਾਂ ਦਾ ਮਜ਼ਬੂਤ ਹੋ ਚੁੱਕਾ ਹੈ ਤੇ ਅੱਜ ਉਹ ਸਮੇਂ ਦੇ ਨਾਲ ਗੁਰਸਿੱਖੀ ਦੇ ਨਾਲ ਜੁੜ ਕੇ ਆਪਣੇ ਪਰਿਵਾਰਾਂ ਨੂੰ ਜੋੜ ਰਹੇ ਹਨ, ਆਪਣੇ ਆਂਢੀਆਂ ਗੁਆਂਢੀਆਂ, ਰਿਸ਼ਤੇਦਾਰਾਂ, ਸੱਜਣ ਮਿੱਤਰਾਂ ਨੂੰ ਵੀ ਜੋੜ ਰਹੇ ਹਨ ਤੇ ਉਹਨਾਂ ਦੇ ਵੱਲ ਵੇਖ ਕੇ ਹੋਰ ਵੀ ਪ੍ਰੇਰਨਾ ਲੈ ਰਹੇ ਹਨ ਕਿ ਅਸੀਂ ਵੀ ਦਮਦਮੀ ਟਕਸਾਲ ਦੇ ਹੈੱਡਕੁਆਟਰ ਤੋਂ ਵਿੱਦਿਆ ਪ੍ਰਾਪਤ ਕਰੀਏ ਤਾਂ ਜੋ ਜਿਹੜਾ ਸਾਡਾ ਵੀ ਜੀਵਨ ਪੱਧਰ ਦਾ ਸੁਧਾਰ ਹੈ ਉਹ ਉੱਚਾ ਹੋ ਸਕੇ। ਗੁਰੂ ਖਾਲਸਾ ਜੀ, ਪੁਰਾਣੇ ਸਮੇਂ ਦੇ ਵਿੱਚ ਰਾਜੇ ਮਹਾਰਾਜਿਆਂ ਦੇ ਬੱਚੇ, ਵੱਡੇ ਵੱਡੇ ਅਮੀਰਾਂ ਦੇ ਬੱਚੇ ਵੀ ਪਾਠਸ਼ਾਲਾ ਦੇ ਵਿੱਚ ਪੜ੍ਹਨ ਲਈ ਛੱਡੇ ਜਾਂਦੇ ਸਨ। ਕਿਉਂ ਛੱਡੇ ਜਾਂਦੇ ਸਨ?
ਕਿਉਂਕਿ ਉਹਨਾਂ ਨੂੰ ਜਿਹੜੇ ਧਰਮ ਦੇ ਵਿੱਚ ਉਹ ਪੈਦਾ ਹੁੰਦੇ ਸਨ, ਉਸ ਧਰਮ ਦੀ ਮਰਿਆਦਾ ਵੀ ਉਹ ਸਿੱਖ ਜਾਣ ਤੇ ਜਿਹੜੀ ਸਮਾਜ ਦੇ ਵਿੱਚ ਵਿੱਦਿਆ ਪ੍ਰਾਪਤ ਕਰਕੇ ਸਮਾਜ ਦੇ ਵਿੱਚ ਵਿਚਰਨਾ, ਉਹ ਸਮਾਜਿਕ ਵਿੱਦਿਆ ਵੀ ਉਹ ਸਿੱਖ ਸਕਣ। ਤੇ ਅੱਜ ਸਾਡੇ ਵਿੱਚੋਂ ਉਹ ਜਿਹੜੀ ਰੁਚੀ ਹੈ, ਉਹ ਜਿਹੜਾ ਸ਼ੌਂਕ ਹੈ, ਘਟਦਾ ਜਾ ਰਿਹਾ। ਜੇ ਥੋੜ੍ਹਾ ਕੋਈ ਆਰਥਿਕ ਪੱਖੋਂ ਮਜ਼ਬੂਤ ਹੁੰਦਾ ਹੈ ਪਰਿਵਾਰ, ਉਹ ਕਹਿੰਦਾ ਵੀ ਮੈਂ ਆਪਣੇ ਬੱਚੇ ਨੂੰ ਕਿਉਂ ਵਿੱਦਿਆ ਪੜ੍ਹਾਵਾਂ, ਮੈਂ ਟਕਸਾਲ ਦੇ ਵਿੱਚ ਕਿਉਂ ਛੱਡਾਂ, ਮੈਂ ਗੁਰਦੁਆਰਿਆਂ ਦੇ ਵਿੱਚ ਕਿਉਂ ਛੱਡਾਂ। ਵੱਡੀ ਗੱਲ ਇਹ ਆਪਾਂ ਇਹ ਕਰਦੇ ਹਾਂ। ਪਰ ਗੁਰੂ ਖਾਲਸਾ ਜੀ, ਇਹਨਾਂ ਗੱਲਾਂ ਕਰਕੇ ਹੀ ਆਪਾਂ ਆਪਣੇ ਇਤਿਹਾਸ ਤੋਂ ਪਿੱਛੇ ਜਾ ਰਹੇ ਹਾਂ, ਆਪਣੇ ਇਤਿਹਾਸ ਤੋਂ ਦੂਰ ਹੁੰਦੇ ਜਾ ਰਹੇ ਹਾਂ। ਤੇ ਆਪਣੇ ਬੱਚੇ ਜਿਹੜੇ ਆ, ਉਹ ਫਿਰ ਜਦੋਂ ਆਪਾਂ ਉਹਨਾਂ ਨੂੰ ਜਿਹੜੀ ਮੁੱਢਲੀ ਸਿੱਖਿਆ ਜਿਹੜੀ ਸਾਡੇ ਧਾਰਮਿਕ ਅਦਾਰਿਆਂ ਤੋਂ ਮਿਲਣੀ ਸੀ, ਉਹ ਤੇ ਆਪਾਂ ਦਿੱਤੀ ਨਹੀਂ, ਤੇ ਉਹ ਜਦੋਂ ਜਵਾਨ ਹੁੰਦੇ ਹਨ, ਉਹ ਫਿਰ ਗਲਤ ਰਸਤਿਆਂ ਤੇ ਪੈਂਦੇ ਹਨ। ਪੰਜਾਬ ਦੀ ਵੱਡੀ ਤਰਾਸਦੀ ਇਹ ਹੈ ਕਿ ਆਪਾਂ ਆਪਣੇ ਧਾਰਮਿਕ ਸਥਾਨਾਂ ਤੋਂ ਦੂਰ ਹੁੰਦੇ ਜਾ ਰਹੇ ਹਾਂ, ਧਾਰਮਿਕ ਵਿਦਿਆਲਿਆਂ ਤੋਂ ਦੂਰ ਹੁੰਦੇ ਜਾ ਰਹੇ ਹਾਂ। ਇਸ ਕਰਕੇ ਬਾਬਾ ਜੀ ਦਾ ਜਿਹੜਾ ਵੱਡਾ ਉਪਰਾਲਾ ਹੈ, ਮੈਂ ਤੇ ਇਹਨਾਂ ਦਾ ਕੋਟਨ ਕੋਟ ਸ਼ੁਕਰਗੁਜ਼ਾਰ ਹਾਂ ਕਿ ਜਿੱਥੇ ਮਹਾਨ ਸੇਵਾਵਾਂ ਕਰ ਰਹੇ ਹਨ, ਜਿੱਥੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਬਿਲਕੁਲ ਸਾਹਮਣੇ ਬਾਬਾ ਜੀ ਨੇ ਉਹ ਮਹਾਨ ਚੁਰਾਸੀ ਦੇ ਸਿੰਘਾਂ ਦੀ ਯਾਦਗਾਰ ਇਸ ਵੇਲੇ ਬਣਵਾਈ। ਹੁਣ ਤਸਵੀਰਾਂ ਦੀ ਜ਼ੁਬਾਨੀ ਉਹ ਜਿਹੜੀ ਨਸਲ ਕੁਸ਼ੀ ਹੋਈ, ਘੱਲੂਘਾਰਾ ਆਇਆ, ਉਹ ਸਾਰਾ ਹੀ ਘੱਲੂਘਾਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਪਾਵਨ ਸਥਾਨ ਤੇ ਬਾਬਾ ਜੀ ਨੇ ਉਹਨੂੰ ਬਣਾ ਕੇ ਸੰਗਤਾਂ ਦੇ ਹਾਜ਼ਰ ਕੀਤਾ ਕਿ ਜਿਹੜੇ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਉਹ ਇਸ ਯਾਦ ਰੱਖਣ ਕਿ ਕਿਸ ਤਰ੍ਹਾਂ ਜ਼ਾਲਮ ਸਰਕਾਰਾਂ ਨੇ ਸਾਡੇ ਨਾਲ ਦਗਾ ਕੀਤਾ, ਸਾਡੇ ਨਾਲ ਧੋਖਾ ਕੀਤਾ। ਸਮਾਂ ਬੜਾ ਗੁਰੂ ਖਾਲਸਾ ਜੀ ਭਿਆਨਕ ਹੈ ਤੇ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਹੈ ਕਿ ਪੂਰਾ ਦੇਸ਼ ਹੀ ਨਹੀਂ, ਵਿਦੇਸ਼ਾਂ ਦੇ ਵਿੱਚ ਵਸਦੇ ਸਿੱਖ ਵੀ ਦਮਦਮੀ ਟਕਸਾਲ ਦੇ ਮੁਖੀ ਦਾ ਉਹ ਹਰ ਕੋਈ ਬਚਨ ਹੈ ਜਿਹੜਾ ਉਹਨਾਂ ਦੇ ਪਵਿੱਤਰ ਮੁਖ ਚੋਂ ਨਿਕਲਦਾ ਹੈ, ਉਸ ਨੂੰ ਪਾਲਣ ਦਾ ਯਤਨ ਕਰਦੇ ਹਨ। ਤੇ ਬਾਬਾ ਜੀ ਨੂੰ ਬੇਨਤੀ ਕਰੂੰਗਾ ਕਿ ਬਾਬਾ ਜੀ ਤੁਸੀਂ ਅੱਗੇ ਲੱਗੋ, ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਮੂਹਰੇ ਜੇ, ਅਸੀਂ ਤੁਹਾਡੇ ਪਿੱਛੇ ਹਾਂ, ਅਸੀਂ ਤੁਹਾਡੀਆਂ ਬਾਹਾਂ ਬਣ ਕੇ ਖੜਾਂਗੇ। ਜੇ ਯੂਪੀ ਦੇ ਵਿੱਚ ਜੋਗੀ ਅਦਿੱਤਿਆਨਾਥ ਵਰਗਾ ਬਾਣੇ ਵਾਲਾ ਮੁੱਖ ਮੰਤਰੀ ਬਣ ਸਕਦਾ ਹੈ ਤੇ ਪੰਜਾਬ ਦੇ ਵਿੱਚ ਕਿਉਂ ਨਹੀਂ ਇਹੋ ਜਿਹੀ ਜਿਹੜੀ ਖਾਲਸਾ ਰਾਜ ਦੀ ਸਥਾਪਨਾ ਕੀਤੀ ਜਾ ਸਕਦੀ? ਤੁਸੀਂ ਮੂਹਰੇ ਹੋਵੋ, ਅਸੀਂ ਤੁਹਾਡੀਆਂ ਬਾਹਾਂ ਬਣਾਂਗੇ। ਤੇ ਜਿਹੜਾ ਸਮੇਂ ਦੀਆਂ ਹਕੂਮਤਾਂ ਨੂੰ ਟੱਕਰ ਦੇਣ ਵਾਸਤੇ ਜਿਹੜੀ ਸਮੇਂ ਦੀ ਲੋੜ ਹੈ ਸਿੱਖ ਰਾਜਨੀਤੀ ਨੂੰ ਪ੍ਰਫੁੱਲਤ ਕਰਨ ਦੀ, ਅੱਜ ਸਵੇਰੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬਾਨ ਜੀ ਨੇ ਵੀ ਸੰਦੇਸ਼ ਦਿੱਤਾ ਹੈ, ਉਸ ਤੇ ਆਪਾਂ ਸਾਰੇ ਫੁੱਲ ਚੜ੍ਹਾਈਏ ਤੇ ਆਪਣੇ ਮੁਖੀ ਸਾਹਿਬਾਨਾਂ ਨੂੰ ਅੱਗੇ ਲਾ ਕੇ ਆਪਾਂ ਜਿਹੜੀ ਸਿੱਖ ਰਾਜਨੀਤੀ ਹੈ ਉਹਨੂੰ ਵੀ ਪ੍ਰਫੁੱਲਤ ਕਰੀਏ ਤੇ ਸਾਰੇ ਹੀ ਇਹਨਾਂ ਦੀਆਂ ਬਾਹਾਂ ਬਣੀਏ, ਸਾਰੇ ਆਪਾਂ ਇਹਨਾਂ ਦਾ ਸਹਿਯੋਗ ਕਰਕੇ ਸਾਰੇ ਹੀ ਖਾਲਸੇ ਪੰਥ ਦੀ ਜਿਹੜੀ ਰਾਜ ਦੀ ਸਥਾਪਨਾ, ਜਿਹੜਾ ਚਾਲੀ ਸਾਲ ਸੱਠ ਸਾਲ ਪਹਿਲਾਂ ਰਾਜ ਹੁੰਦਾ ਰਿਹਾ ਹੈ, ਲਗਾਤਾਰ ਰਾਜ ਹੋਇਆ ਹੈ, ਮਹਾਰਾਜਾ ਰਣਜੀਤ ਸਿੰਘ ਵੱਲੋਂ ਹੋਇਆ ਹੋਵੇ, ਭਾਵੇਂ ਬੰਦਾ ਸਿੰਘ ਬਹਾਦਰ ਨੇ ਉਸ ਦੀ ਸ਼ੁਰੂਆਤ ਕੀਤੀ ਸੀ, ਉਸ ਰਾਜ ਨੂੰ ਆਪਾਂ ਪੰਜਾਬ ਦੇ ਅੰਦਰ ਹੀ ਨਹੀਂ ਪੂਰੇ ਵਿਸ਼ਵ ਦੇ ਵਿੱਚ ਪੈਦਾ ਕਰਕੇ ਵਿਖਾਈਏ। ਇੰਨੀਆਂ ਬੇਨਤੀਆਂ ਦਾਸ ਦੀਆਂ ਪ੍ਰਵਾਨ ਕਰਦੀਆਂ, ਸਾਰੇ ਗੱਜ ਕੇ ਫਤਿਹ ਗਜਾਈਏ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।